ਦੁਪਹਿਰਾਂ ਦੇ ਤਿੰਨ ਕੁ ਵਜੇ ਦਾ ਵੇਲਾ ਹੈ। ਗੁਰਦੁਆਰੇ ਦੀ ਉੱਪਰਲੀ ਬੈਠਕ ਵਿੱਚ ਭਾਈ ਹੋਰਾਂ ਦੀ ਮੰਡਲੀ ਆਣ ਇਕੱਠੀ ਹੋਈ ਹੈ। ਭਾਈ ਸਾਹਿਬ ਇੱਕ ਪਾਸੇ ਬੈਠੇ ਬੜੇ ਪ੍ਰੇਮ ਨਾਲ ਹੌਲੀ-ਹੌਲੀ ਦੌਰੀ ਡੰਡਾ ਸਾਫ਼ ਕਰ ਰਹੇ ਸਨ, ਕਿਉਂਕਿ ਬਚਨ ਸਿੰਘ ਦੇ ਡਰ ਕਰਕੇ ਕਈਆਂ ਦਿਨਾਂ ਤੋਂ ਇਸ ਨੂੰ ਸਾਫ਼ ਕਰਨ ਦਾ ਮੌਕਾ ਨਹੀਂ ਸੀ ਮਿਲਿਆ। ਪਾਲਾ ਸਿੰਘ ਚੱਦਰ ਦੇ ਪੱਲਿਓਂ ਵੱਟੀ ਗੁੜ ਖੋਲ੍ਹ ਕੇ ਇੱਕ ਪਾਸੇ ਰੱਖਦਾ ਹੋਇਆ ਬੋਲਿਆ, "ਭਾਈ ਜੀ, ਰਤਾ ਛੇਤੀ ਹੱਥ ਹਿਲਾਓ ਨਾ।" ਪਰਨੇ ਨਾਲ ਦੌਰੀ ਡੰਡਾ ਪੂੰਝ ਕੇ ਲਿਆਉਂਦੇ ਹੋਏ ਭਾਈ ਹੋਰੀਂ ਬੋਲੇ, "ਲਓ ਮਾਰਾ, ਤੁਸੀਂ ਗੁੜ ਨੂੰ ਆਣ ਕਰਕੇ ਪਤੀਲੇ ਵਿੱਚ ਘੋਲੋ, ਮੈਂ ਦੌੜ ਕੇ ਸ਼ਰਦਾਈ ਲੈ ਆਵਾਂ।" ਮੰਡਲੀ ਵਿੱਚੋਂ ਇੱਕ ਗੱਭਰੂ ਉੱਠ ਕੇ ਗੁੜ ਘੋਲਣ ਲੱਗ ਪਿਆ। ਇੱਕ ਹੋਰ ਸੁੱਖਾ ਧੋਣ ਲੱਗਾ। ਭਾਈ ਹੋਰੀਂ ਗਿੱਲੇ ਹੱਥ ਝੱਗੇ ਨਾਲ ਪੂੰਝਦੇ ਬਾਜ਼ਾਰ ਵੱਲ ਜਾਣ ਲੱਗੇ ਤਾਂ ਪਾਲਾ ਸਿੰਘ ਨੇ ਚੱਦਰ ਦੀ ਕੰਨੀਓਂ ਚੁਆਨੀ ਖੋਲ੍ਹ ਕੇ ਦਿੰਦਿਆਂ ਹੋਇਆਂ ਕਿਹਾ, "ਰਤਾ ਕਹਿਣਾ ਸੂ ਪ੍ਰੇਮ ਦੀ ਬਣ ਕੇ ਦੇਵੇ, ਦੁਆਨੀ ਦੀ ਸ਼ਰਦਾਈ ਤੇ ਦੁਆਨੀ ਦੇ ਬਦਾਮ।" ਗੋਪਾਲ ਸਿੰਘ ਇੱਕ ਮੈਲੀ ਜਿਹੀ ਪੋਟਲੀ ਖੋਲ੍ਹਦਾ ਹੋਇਆ ਬੋਲਿਆ, "ਭਾਈ ਜੀ, ਬਦਾਮ ਨਾ ਲਿਆਉਣੇ?" ਤੇ ਉਸਨੇ ਹਛੇ ਤਿੰਨ ਕੁ ਪਾ ਬਦਾਮ ਕੰਨਿਓਂ ਖੋਲ੍ਹ ਕੇ ਢੇਰੀ ਕਰ ਦਿੱਤੇ। ਪਾਲਾ ਸਿੰਘ ਨੇ ਕਿਹਾ, "ਚੰਗਾ ਫਿਰ ਚੁਆਨੀ ਦੇ ਲੈ ਆਉਣੇ।" ਸੱਤ ਬਚਨ ਕਹਿ ਕੇ ਭਾਈ ਹੋਰੀਂ ਛੇਤੀ-ਛੇਤੀ ਬਾਜ਼ਾਰ ਪੁੱਜੇ। ਸੋਚਣ ਲੱਗੇ, ਜੱਟਾਂ ਦੀ ਤਾਂ ਅਕਲ ਮਾਰੀ ਹੋਈ ਏ। ਦੁਆਨੀ ਦੀ ਸ਼ਰਧਾਈ ਲਈ ਤੇ ਦੁਆਨੀ ਦੇ ਪੈਸੇ ਮੋੜ ਕੇ ਝੱਗੇ ਦੇ ਖੀਸੇ ਵਿੱਚ ਪਾ ਲਏ। ਡੇਰੇ ਆਏ ਤੇ ਅੱਗੇ ਫੌਜਾਂ ਦਬਾ-ਦਬ ਬਦਾਮ ਬਣਾ ਰਹੀਆਂ ਸਨ। ਦੇਵਾ ਸਿੰਘ ਬੋਲਿਆ, "ਭਾਈ ਜੀ, ਤੁਸੀਂ ਤੇ ਉੱਥੇ ਹੀ ਜਾ ਕੇ ਬੈਠੇ ਰਹੇ। ਲਿਆਓ ਫੜਾਓ ਉਰਾਂ।" ਤੇ ਉਸਨੇ ਭਾਈ ਹੋਰਾਂ ਵੱਲ ਹੱਥ ਵਧਾਇਆ। ਭਾਈ ਹੋਰੀਂ ਝੱਗੇ ਦੇ ਖੀਸੇ 'ਚੋਂ ਪੁੜੀ ਕੱਢ ਕੇ ਉਹਨੂੰ ਛੇਤੀ ਨਾਲ ਫੜਾਉਂਦੇ ਹੋਏ ਬੋਲੇ, "ਮਾਰਾ, ਮੈਂ ਤਾਂ ਭੱਜਾ ਹੀ ਗਿਆ।" ਸਾਰੀ ਮੰਡਲੀ ਵਿੱਚ ਖਿੱਲੀ ਮੱਚ ਗਈ ਤੇ ਹੱਸ ਕੇ ਸਾਰੇ ਦੋਹਰੇ ਹੋਣ ਲੱਗੇ। ਭਾਈ ਹੋਰਾਂ ਨੂੰ ਸਵੇਰ ਦੀ ਭੰਗ ਦਾ ਅਮਲ ਸੀ ਜਾਂ ਪਤਾ ਨਹੀਂ ਕੀ, ਸ਼ਰਧਾਈ ਵਾਲੀ ਪੁੜੀ ਉਹਨਾਂ ਦੇ ਖੀਸੇ ਵਿੱਚ ਹੀ ਖੁੱਲ੍ਹ ਗਈ ਤੇ ਖਾਲੀ ਪੁੜੀ ਕੱਢ ਕੇ ਉਹਨਾਂ ਨੇ ਦੇਵਾ ਸਿੰਘ ਦੇ ਹੱਥ 'ਚ ਫੜਾ ਦਿੱਤੀ। ਜਿਹੜੀ ਥੋੜ੍ਹੀ ਬਹੁਤੀ ਵਿੱਚ ਅੜ ਕੇ ਰਹਿ ਗਈ, ਉਹ ਫੜਾਉਣ ਲੱਗਿਆਂ ਭੁੰਜੇ ਡੁੱਲ੍ਹ ਗਈ। ਭਾਈ ਹੋਰੀਂ ਸ਼ਰਮਿੰਦੇ ਹੋ ਗਏ ਤੇ ਹੇਠਾਂ ਬੈਠ ਕੇ ਕੁੜਤੇ ਦੇ ਖੀਸੇ ਵਿੱਚੋਂ ਸ਼ਰਦਾਈ ਕੱਢ ਕੇ ਦੌਰੀ ਵਿੱਚ ਪਾਉਂਦੇ ਹੋਏ ਬੋਲੇ, "ਓ ਹੋ, ਵੇਖੋ ਨਾ ਮਾਰਾ, ਇਹਨਾਂ ਬਣੀਆਂ ਦੇ ਮੁੰਡਿਆਂ ਉੱਲੂਆਂ ਨੂੰ ਤੇ ਆਣ ਕਰ ਕਰਕੇ ਪੁੜੀ ਬੰਨ੍ਹਣ ਦਾ ਚੱਜ ਨਹੀਂ ਆਇਆ। ਮਾਂ ਮੁੱਢੋਂ ਆ ਕੇ ਹੱਟੀਆਂ ਤੇ ਬਹਿ ਜਾਂਦੇ ਨੇ ਆਣ ਕਰ ਕਰਕੇ।" ਸਾਰੀ ਮੰਡਲੀ ਘੇਰਾ ਪਾ ਕੇ ਬੈਠ ਗਈ ਤੇ ਵਾਰੋ-ਵਾਰੀ ਦੌਰੀ ਡੰਡੇ ਦੀ ਕਸਰਤ ਸ਼ੁਰੂ ਹੋਈ। ਜਦ ਘੋਟਦਿਆਂ ਘੋਟਦਿਆਂ ਪੌਣਾ ਘੰਟਾ ਹੋ ਗਿਆ ਤਾਂ ਸੁੱਖਾ ਸੁਰਮੇ ਨਾਲੋਂ ਵੀ ਵੱਧ ਮਹੀਨ ਹੋ ਗਿਆ ਤਾਂ ਲੱਖਾ ਸਿੰਘ ਬੋਲਿਆ, "ਚਲੋ ਬੱਸ ਵੀ ਕਰੋ ਹੁਣ, ਕਿ ਰਾਤ ਇੱਥੇ ਹੀ ਪਾਣੀ ਜੇ।" ਭਾਈ ਹੋਰੀਂ ਪਾਸ ਹੀ ਬੈਠੇ ਗਲਾਸ ਸਾਫ਼ ਕਰ ਰਹੇ ਸਨ। ਇੱਕ ਕੌਲ ਨਾਲ ਰਤਾ ਕੁ ਥਿੰਦਾ ਲੱਗਾ ਹੋਇਆ ਸੀ। ਉਸਨੂੰ ਉਂਗਲ ਨਾਲ ਲਾਹ ਕੇ ਗੋਡਿਆਂ ਤੇ ਮਲਦੇ ਹੋਏ ਬੋਲੇ, "ਅਜੇ ਨਹੀਂ ਮਾਰਾ, ਅਜੇ ਆਣ ਕਰ ਕਰਕੇ ਹੋਰ ਦੋ ਚਾਰ ਰਗੜੇ ਲਾਓ। ਮਹਾਤਮਾ ਜਨਾਂ ਦਾ ਕਥਨ ਹੈ, ਸੁੱਖਾ ਘੋਟਣ ਸੈਣ ਮੇਂ ਜੇਤਾ ਕਰੋ ਬਿਲੰਬ, ਤੇਤਾ ਹੀ ਬਹੁ ਗੁਣ ਕਰੇ ਕਹੇ ਸ਼ਿਵ ਸ਼ੰਭੂ ਆਪ।" ਅੱਜ ਕਿਤੋਂ ਇੱਕ ਨਿਰਮਲਾ ਸਾਧੂ ਵੀ ਗੁਰਦੁਆਰੇ ਆਇਆ ਹੋਇਆ ਸੀ ਤੇ ਉਹ ਵੀ ਇਸ ਮੰਡਲੀ ਦੇ ਲਾਗੇ ਕਰਕੇ ਇੱਕ ਨੁੱਕਰੇ ਦੜਿਆ ਬੈਠਾ ਭਾਵਰਸਾਮ੍ਰਿਤ ਦਾ ਟੀਕਾ ਪੜ੍ਹ ਰਿਹਾ ਸੀ। ਭਾਈ ਹੋਰਾਂ ਦੀ ਕਵਿਤਾ ਸੁਣ ਕੇ ਉਸਦਾ ਧਿਆਨ ਪੋਥੀ ਦੇ ਅਰਥਾਂ ਵਿੱਚ ਉੱਖੜ ਗਿਆ ਤੇ ਝੱਟ ਉੱਠ ਕੇ ਬੋਲਿਆ, "ਭਾਈ ਸਾਹਿਬ ਜੀ, ਤੁਸੀਂ ਤਾਂ ਕਵੀ ਮਾਲੂਮ ਹੁੰਦੇ ਹੋ, ਪਰ ਤੁਕ ਨਾਲ ਤੁਕ ਨਹੀਂ ਮਿਲੀ।"
ਭਾਈ ਹੋਰੀਂ ਉਸਦੇ ਉੱਤੇ ਰੋਹ ਜਮਾਉਣ ਲਈ ਬੋਲੇ, "ਮਾਰਾ, ਇਸ ਨੂੰ ਆਣ ਕਰ ਕਰਕੇ ਸਿਰਖੰਡੀ ਛੰਦ ਕਹਿੰਦੇ ਨੇ। ਵੱਡੇ ਵੱਡੇ ਕਵੀ ਆਣ ਕਰ ਕਰਕੇ ਇਸੇ ਛੰਦ ਵਿੱਚ ਕਵਿਤਾ ਰਚਿਆ ਕਰਦੇ ਸਨ। ਇੱਕ ਕਵੀ ਜੀ ਨੇ ਉਚਾਰਿਆ ਹੈ, ਮੁਖ ਪਰ ਗੰਗ ਸੁਹਾਏ ਵਿਸ਼ਵਨਾਥ ਕੈਲਾਸ਼ਪਤ, ਜੋ ਭਜੇ ਸੁਖ ਪਾਏ ਮਨ ਚਿਤ ਸੇਤੀ ਧਿਆਨ ਧਰ।" ਹੋਰ ਤਾਂ ਕਿਸੇ ਨੂੰ ਸਮਝ ਨਾ ਆਈ, ਪਰ ਨਿਰਮਲੇ ਸਾਧ ਹੋਰੀਂ ਚੁੱਪ ਨਾ ਰਹਿ ਸਕੇ। ਉਹ ਹੱਸਦੇ ਹੱਸਦੇ ਬੋਲੇ, "ਭਾਈ ਸਾਹਿਬ ਜੀ, ਇਸ ਨੂੰ ਤਾਂ ਸੋਰਠਾ ਕਹਿੰਦੇ ਨੇ ਤੇ ਨਾਲੇ ਮਾਲੂਮ ਹੁੰਦਾ ਏ ਕਵਿਤਾ ਵੀ ਆਪ ਨੇ ਬੰਨ੍ਹੀ ਹੈ। ਮੁਖ ਪਰ ਗੰਗ ਸੁਹਾਏ, ਵਾਹ ਕਿਆ ਅਲੰਕਾਰ ਹੈ। ਗੰਗਾ ਸ਼ਿਵ ਜੀ ਦੇ ਮੂੰਹੋਂ ਨਿਕਲੀ ਸੀ ਕਿ ਸਿਰ ਵਿੱਚੋਂ?" ਭਾਈ ਹੋਰਾਂ ਨੂੰ ਝੋਕ ਵਿੱਚ ਇਸ ਗੱਲ ਦਾ ਚੇਤਾ ਹੀ ਭੁੱਲ ਗਿਆ ਸੀ ਕਿ ਇਹਨਾਂ ਮਿੱਟੀ ਦੇ ਮਾਧਵਾਂ ਵਿੱਚ ਕੋਈ ਖਰੜ ਗਿਆਨੀ ਵੀ ਬੈਠਾ ਹੈ। ਹੁਣ ਉਹਨਾਂ ਨੂੰ ਪਿੱਛਾ ਛੁਡਾਉਣ ਦਾ ਫਿਕਰ ਪਿਆ ਤੇ ਪੈਰ ਦੇ ਭੌਰੀ ਨੂੰ ਨਹੁੰ ਨਾਲ ਛਿੱਲਦੇ ਹੋਏ ਬੋਲੇ, "ਮਾਰਾ, ਸੋਰਠਾ ਤੇ ਸਿਖੰਡੀ ਆਣ ਕਰ ਕਰਕੇ ਇੱਕੋ ਚੀਜ਼ ਹੈ। ਕਵੀ ਲੋਕਾਂ ਨੇ ਇਹਨਾਂ ਦੇ ਨਾਮ ਹੀ ਆਣ ਕਰ ਕਰਕੇ ਵੱਖੋ ਵੱਖ ਰੱਖੇ ਹੋਏ ਨੇ।" ਸਾਧ ਨੂੰ ਹੋਰ ਵੀ ਹਾਸਾ ਆ ਗਿਆ। ਉਹ ਬੋਲਿਆ, "ਠੀਕ ਹੈ ਗਿਆਨੀ ਜੀ, ਮੈਂ ਸਮਝ ਗਿਆ, ਕਿਉਂਕਿ ਦੋਵਾਂ ਦੀ ਰਾਸ ਜੋ ਇੱਕੋ ਹੀ। ਆਪ ਤਾਂ ਬੜੇ ਵਿਦਵਾਨ ਹੋ।" ਆਪਣੇ ਭਾਈ ਜੀ ਦੀ ਇਸ ਜਿੱਤ ਤੇ ਸਾਰੇ ਤਾੜੀਆਂ ਵਜਾਉਣ ਲੱਗ ਪਏ। ਇਸ ਸ਼ੁਗਲ ਵਿੱਚ ਅੱਧਾ ਘੰਟਾ ਬੀਤ ਗਿਆ। ਪਿਆਰਾ ਸਿੰਘ ਉਂਗਲ ਨਾਲ ਕੂੰਡੇ ਦੇ ਪਾਸੀਂ ਲੱਗੇ ਸੁੱਖੇ ਨੂੰ ਇਕੱਠਾ ਕਰਦਾ ਹੋਇਆ ਬੋਲ ਉੱਠਿਆ, "ਭਾਈ ਜੀ, ਬੱਸ ਕਿ ਅਜੇ ਘੋਟੀ ਜਾਣਾ ਏ?" "ਬੱਸ ਮਾਰਾ ਬੱਸ," ਕਹਿ ਕੇ ਤੇ ਕਿੱਲੀ ਨਾਲੋਂ ਪਰਨਾ ਲਾਹ ਕੇ ਭਾਈ ਹੋਰੀਂ ਅਗਾਂਹ ਵਧ ਕੇ ਆ ਬੈਠੇ। ਬੈਠਣ ਲੱਗਿਆਂ ਆਪ ਦੇ ਗੋਡਿਆਂ ਦੀਆਂ ਹੱਡੀਆਂ ਵਿੱਚੋਂ ਇਸ ਤਰ੍ਹਾਂ ਕੜਕੜ ਦੀ ਆਵਾਜ਼ ਆਈ ਜਿਵੇਂ ਕਿਸੇ ਨੇ ਭੂੰਡ ਪਟਾਕਾ ਚਲਾ ਦਿੱਤਾ ਹੋਵੇ। ਪਾਲਾ ਸਿੰਘ ਪੋਟਿਆਂ ਨਾਲ ਪਤੀਲੇ ਵਿੱਚੋਂ ਗੁੜ ਢੇਲੀਆਂ ਭੋਰਦਾ ਹੋਇਆ ਬੋਲਿਆ, "ਨਾਲੇ ਭਾਈ ਜੀ, ਸੱਚ ਇੱਕ ਗੱਲ ਦਾ ਹੋਰ ਵੀ ਖਿਆਲ ਰੱਖਿਓ। ਅੱਜ ਛਾਂਦਾ ਦੋ ਮੇਲ ਦਾ ਬਣਾਉਣਾ, ਇੱਕ ਪੱਕੇ ਫੌਜੀਆਂ ਲਈ ਤੇ ਇੱਕ ਰੰਗਰੂਟਾਂ ਲਈ।" ਇੱਕ ਪਾਸੇ ਹੱਥ ਨਾਲ ਤਕਾ ਕੇ, "ਆਹ ਸਰਦਾਰ ਹੋਰੀਂ ਗੰਢਾ ਸਿਉਂ ਦੇ ਪ੍ਰਾਹੁਣੇ ਜੋ ਇਹ ਪਹਿਲਾਂ ਪਹਿਲ ਸਹੁਰੀਂ ਆਏ ਨੇ, ਕਿਤੇ ਉਹ ਨਾ ਹੋਵੇ ਜੋ ਮੁੜ ਕੇ ਸਹੁਰੀਂ ਵੜਨਾ ਹੀ ਛੱਡ ਦੇਣ ਤੇ ਵਸਾਵਾ ਸਿਉਂ ਤੇ ਮਾਨ ਸਿਉਂ ਵੀ ਨਵੇਂ ਹੀ ਭਰਤੀ ਹੋਏ ਜੇ।" ਸੱਤ ਬਚਨ ਕਹਿ ਕੇ ਭਾਈ ਹੋਰੀਂ ਆਪਣੇ ਕੰਮ ਵਿੱਚ ਰੁੱਝ ਗਏ ਤੇ ਥੋੜ੍ਹੇ ਚਿਰ ਵਿੱਚ ਹੀ ਸਾਰਾ ਕੰਮ ਟਿੱਚਣ ਹੋ ਗਿਆ। ਗੰਢਾ ਸਿੰਘ ਦਾ ਜਵਾਈ ਪ੍ਰਤਾਪ ਸਿੰਘ ਭਾਵੇਂ ਸ਼ਹਿਰੀਆ ਸੀ, ਪਰ ਪੜ੍ਹਿਆ ਲਿਖਿਆ ਗਿੱਟੇ ਗਿੱਟੇ ਹੀ ਸੀ। ਉਂਝ ਪਹਿਰਾਵੇ ਤੇ ਕਾਲਰ ਨਕਟਾਈਆਂ ਤੋਂ ਉਹ ਬੀ ਏ ਐਮ ਏ ਤੋਂ ਘੱਟ ਨਹੀਂ ਸੀ ਜਾਪਦਾ। ਉਸ ਵਿਚਾਰੇ ਨੇ ਅੱਜ ਤੋਂ ਪਹਿਲਾਂ ਸੁੱਖਾ ਕਦੇ ਘੱਟ ਵੱਧ ਹੀ ਛਕਿਆ ਸੀ। ਅੱਜ ਭੰਗੜਾ ਹੀ ਮੰਡਲੀ ਵਿੱਚ ਫਸ ਕੇ ਉਹ ਸੋਚ ਰਿਹਾ ਸੀ, ਰੱਬ ਖੈਰ ਹੀ ਕਰੇ। ਸਾਰਿਆਂ ਨੂੰ ਵਰਤਾਂਦਿਆਂ ਜਦ ਪ੍ਰਤਾਪ ਸਿੰਘ ਨੇ ਵੇਖਿਆ ਕਿ ਹੁਣ ਉਸ ਦੇ ਛਾਂਦੇ ਦੀ ਵਾਰੀ ਹੈ ਤੇ ਉਸ ਪਿੱਛੇ ਬੈਠੇ ਨੇ ਹੀ ਭਾਈ ਹੋਰਾਂ ਦੀ ਪਿੱਠ ਨੂੰ ਉਂਗਲ ਨਾਲ ਟੁੰਬ ਕੇ ਹੌਲੀ ਜਿਹੀ ਕਿਹਾ, "ਭਾਈ ਸਾਹਿਬ ਜੀ, ਰਤਾ ਸਵਾਇਆ ਗੱਫਾ ਪਾਣਾ।" ਭਾਈ ਹੋਰੀਂ ਖਾਲਸੀ ਬੋਲੀਆਂ ਤੋਂ ਘੱਟ ਹੀ ਵੱਧ ਜਾਣੂ ਸੀ। ਉਹਨਾਂ ਨੇ ਬਿਨਾਂ ਪਿਛਾਂਹ ਤੱਕਿਆਂ ਹੀ ਸਵਾਏ ਗੱਫੇ ਦਾ ਮਤਲਬ ਸਮਝਿਆ, ਰਤਾ ਵਧੇਰੇ। ਭੰਗੜਾਂ ਨੂੰ ਅਸਲੋਂ ਹੀ ਇਸ ਗੱਲ ਦੀ ਚਿੜ ਹੁੰਦੀ ਹੈ। ਜਿਹੜਾ ਘਮੰਡ ਕਰੇ ਕਿ ਮੈਂ ਬਹੁਤ ਪੀ ਕੇ ਪਚਾ ਸਕਦਾ ਹਾਂ, ਉਹ ਖਾਰਬਾਜ਼ੀ ਨਾਲ ਉਸਨੂੰ ਓਨੀ ਗਾੜ੍ਹੀ ਦਿੰਦੇ ਨੇ ਜਿਸ ਨਾਲ ਉਸਦਾ ਘਮੰਡ ਚੰਗੀ ਤਰ੍ਹਾਂ ਟੁੱਟ ਜਾਵੇ। ਭਾਈ ਹੋਰਾਂ ਵੀ ਪ੍ਰਤਾਪ ਸਿੰਘ ਨਾਲ ਉਹੋ ਹੀ ਕੀਤਾ। ਗੁਲਾਬੀ ਨੂੰ ਛੱਡ ਕੇ ਸੂਹੀ ਵਿੱਚੋਂ ਤੇ ਉਹ ਵੀ ਹੇਠੋਂ ਸੰਘਣੀ ਸੰਘਣੀ ਦਾ ਗਲਾਸ ਭਰ ਦਿੱਤਾ। ਪ੍ਰਤਾਪ ਸਿੰਘ ਥੋੜ੍ਹੀ ਕਰੋ, ਥੋੜ੍ਹੀ ਕਰੋ ਬਥੇਰਾ ਕਹੀ ਗਿਆ, ਪਰ ਭਾਈ ਜੀ ਨੇ ਬੜੀ ਮੁਸ਼ਕਲ ਨਾਲ ਘੁੱਟ ਕੁ ਊਣਾ ਕਰਕੇ ਗਲਾਸ ਉਹਨੂੰ ਫੜਾ ਦਿੱਤਾ। ਸੰਘਦਿਆਂ ਸੰਘਦਿਆਂ ਉਹਨੇ ਪੀ ਤਾਂ ਲਈ, ਪਰ ਫੇਰ ਵੀ ਚੌਥਾ ਹਿੱਸਾ ਛੱਡ ਦਿੱਤਾ। ਜਦ ਸਭ ਨੂੰ ਚਰਨਾਮਿਤ ਮਿਲ ਗਿਆ ਤਾਂ ਰਹਿੰਦੀ ਖੂੰਹਦੀ ਦੋ ਕੁ ਛੰਨੇ ਭਾਈ ਹੋਰਾਂ ਆਪ ਸਮੇਟ ਲਈ। ਇਸ ਤੋਂ ਬਾਅਦ ਥੋੜ੍ਹਾ ਚਿਰ ਇੱਧਰ ਉੱਧਰ ਦੀਆਂ ਗੱਪਾਂ ਸ਼ੁਰੂ ਹੋਈਆਂ। ਮੂੰਹ ਤੇ ਹੱਥ ਫੇਰਦਾ ਹੋਇਆ ਉਜਾਗਰ ਸਿੰਘ ਬੋਲਿਆ, "ਬਈ ਆਹਾ ਹਾ, ਅੱਜ ਤੇ ਉਹ ਸੁਰਗਾਂ ਦੇ ਹੂਟੇ ਆਉਣ ਡਏ ਨੇ ਕਿ ਬੱਸ ਚੁੱਪ ਹੀ ਭਲੀ। ਸਭ ਪਾਸੇ ਗੁਲਜ਼ਾਰਾਂ ਹੀ ਪੱਕੀਆਂ ਹੋਈਆਂ ਨੇ। ਮੂੰਹ ਮੀਟ ਕੇ ਤੇ ਅੱਖਾਂ ਸਕੇੜ ਕੇ ਇੰਦਰ ਸਿੰਘ ਨੇ ਉੱਤਰ ਦਿੱਤਾ, ਕੀ ਕਿਹਾ ਏ? ਗੁਲਜ਼ਾਰਾਂ ਪੱਕੀਆਂ ਹੋਈਆਂ ਨੇ? ਤੂੰ ਵੀ ਤੇ ਬੱਚਾ ਲਾਡੋਵਾਲ ਦੀਆਂ ਪਾਥੀਆਂ ਹੀ ਪੱਥਣ ਜੋਗਾ ਏਂ। ਗੁਲਜ਼ਾਰਾਂ ਖਿੜਦੀਆਂ ਹੁੰਦੀਆਂ ਨੇ ਕਿ ਪੱਕਦੀਆਂ ਹੁੰਦੀਆਂ ਨੇ? ਪੱਕਦੀਆਂ ਤੇ ਵਤਰ ਸਾਖਾਂ ਨੇ। ਅੱਖਾਂ ਨੂੰ ਰਤਾ ਜ਼ੋਰ ਦੀ ਉਘੇੜ ਕੇ ਭਾਨ ਸਿੰਘ ਬੋਲਿਆ, ਪਾਲਾ ਸਿਆਂ, ਕੀ ਗੱਲ ਐ? ਤੈਨੂੰ ਤੇ ਪੀਂਦਿਆਂ ਹੀ ਚੜ੍ਹਨ ਲੱਗ ਪਈ ਏ। ਤੂੰ ਤੇ ਪੁਰਾਣਾ ਪਾਪੀ ਸੈਂ, ਹੁਣੇ ਹੀ ਲੱਗ ਪਿਐਂ ਅੱਖਾਂ ਸਕੇੜਨ। ਪਾਲਾ ਸਿੰਘ ਮੂੰਹ 'ਚਲੇ ਥੁੱਕ ਨੂੰ ਰਤਾ ਔਖਿਆਈ ਨਾਲ ਅੰਦਰ ਲੰਘਾਉਂਦਾ ਹੋਇਆ ਬੋਲਿਆ, ਕੀ ਕਿਹਾ, ਚੜ੍ਹਨ ਲੱਗ ਪਈ ਏ? ਬੁੱਲ੍ਹਾਂ ਤੇ ਗੱਲ੍ਹਾਂ ਨੂੰ ਉਂਗਲਾਂ ਨਾਲ ਜ਼ੋਰ-ਜ਼ੋਰ ਦੀ ਮਲਦਾ ਹੋਇਆ, ਮੈਨੂੰ ਤੇ ਭਾਨ ਸਿਆਂ ਕਦੇ ਚੜ੍ਹੀ ਨਹੀਂ। ਗੁਰੂ ਦੀ ਸਹੁੰ ਜੇ ਸਾਰੀ ਪੀ ਜਾਂਦਾ ਤਾਂ ਵੀ ਪਤਾ ਨਹੀਂ ਸੀ ਲੱਗਣਾ। ਮੇਰਾ ਸੁਭਾਅ ਹੀ ਨਾ ਵਾਈ ਖੋਰਾ, ਇਸੇ ਕਰਕੇ ਨਹੀਂ ਚੜ੍ਹਦੀ। ਸ਼ਰਾਬ ਦਾ ਨਸ਼ਾ ਤੇ ਮੈਨੂੰ ਆਉਂਦਾ ਹੀ ਨਹੀਂ, ਭਾਵੇਂ ਕਨਸ਼ਤਰ ਭਰ ਕੇ ਪੀ ਜਾਵਾਂ। ਜਰਾ ਕੁ ਰੁਕ ਕੇ ਪਾਲਾ ਸਿੰਘ ਫੇਰ ਬੋਲਿਆ, ਭਾਨ ਸਿਆਂ, ਤੂੰ ਤੇ ਮੈਨੂੰ ਪਿਆ ਕਹਿੰਦਾ ਸੈਂ, ਪਰ ਅੱਖਾਂ ਤੇ ਤੂੰ ਆਪ ਮੀਟੀ ਜਾਂਦਾ ਏਂ। ਤਰਬ ਕੇ ਭਾਨ ਸਿੰਘ ਕਹਿਣ ਲੱਗਾ, ਕੀ ਕਿਹਾ ਏ? ਫਿਰ ਭੰਗ ਚੜ੍ਹ ਰਹੀ ਦਾ ਅਨੁਭਵ ਕਰਕੇ, ਨਹੀਂ, ਮੈਨੂੰ ਤੇ ਪਤਾ ਵੀ ਨਹੀਂ। ਹੇਖਾਂ ਪਤਾ ਹੀ ਨਹੀਂ, ਅੱਖਾਂ ਨਹੀਂ ਦੱਸਦੀਆਂ ਪਈਆਂ। ਅੱਛਾ ਨਾ ਸਹੀ ਭਲਾ ਤੈਨੂੰ ਯਕੀਨ ਵੀ ਆਵੇ। ਲੈ ਬਈ ਇਉਂ ਕਰ, ਤੂੰ ਜੋ ਵੀ ਆਵੇ ਮੈਥੋਂ ਪੁੱਛ, ਜੇ ਮੈਂ ਠੀਕ ਠਾਕ ਜਵਾਬ ਨਾ ਦਿੱਤਾ ਤਾਂ ਕਹੀਂ। ਚੰਗਾ ਫਿਰ ਐਵੇਂ ਸਹੀ। ਕਹਿ ਕੇ ਤੇ ਸੋਚ ਕੇ ਪਾਲਾ ਸਿੰਘ ਨੇ ਕਿਹਾ, ਅੱਛਾ ਦੱਸ ਖਾਂ ਭਲਾ ਕਾਲਾ ਸਹੁੰ ਕਾਮੋਕਿਆਂ ਵਾਲੇ ਦੇ ਮੁਕੱਦਮੇ ਵਿੱਚ ਕਿਹੜਾ ਕਿਹੜਾ ਅਗਾਂਹ ਭੁਗਤਿਆ ਸੀ? ਉੱਤਰ ਦੀ ਉਡੀਕ ਵਿੱਚ ਜਦ ਪਾਲਾ ਸਿੰਘ ਨੇ ਭਾਨ ਸਿੰਘ ਵੱਲ ਤੱਕਿਆ ਤੇ ਉਹਦੀਆਂ ਅੱਖਾਂ ਤਾਲੇ ਲੱਗੀਆਂ ਹੋਈਆਂ ਸਨ। ਉਹ ਆਪਣੀ ਜਿੱਤ ਤੇ ਖੁਸ਼ ਹੋ ਕੇ ਉਸ ਨੂੰ ਕੁਝ ਕਹਿਣ ਹੀ ਲੱਗਾ ਸੀ ਕਿ ਗੱਲ ਹੀ ਉਸ ਨੂੰ ਭੁੱਲ ਗਈ। ਜਦ ਭੁੱਲੀ ਗੱਲ ਦਾ ਚੇਤਾ ਕਰਨ ਲਈ ਹੋਰ ਧਿਆਨ ਨਾਲ ਸੋਚਣ ਲੱਗਾ ਤਾਂ ਉਸ ਨੂੰ ਇਹ ਵੀ ਭੁੱਲ ਗਿਆ ਕਿਹੜੇ ਵਿਸ਼ੇ ਤੇ ਗੱਲ ਹੋ ਰਹੀ ਸੀ। ਹੋਰ ਸੋਚਣ ਨਾਲ ਉਸ ਨੂੰ ਇਹ ਵੀ ਗੱਲ ਦਾ ਖਿਆਲ ਨਾ ਰਿਹਾ ਕਿ ਉਹ ਕਿਸ ਨਾਲ ਗੱਲਾਂ ਕਰ ਰਿਹਾ ਸੀ। ਅਖੀਰ ਬੜੀ ਕੋਸ਼ਿਸ਼ ਤੋਂ ਬਾਅਦ ਉਸ ਨੂੰ ਗੱਲ ਚੇਤੇ ਆਈ, ਮਾਨੋ ਕੋਈ ਗੁਆਚੀ ਹੋਈ ਚੀਜ਼ ਲੱਭ ਪਈ। ਉਹ ਕਾਹਲੀ ਕਾਹਲੀ ਮਤਾਂ ਫੇਰ ਨਾ ਭੁੱਲ ਜਾਵੇ ਬੋਲਿਆ, ਹਾਂ ਦੱਸ ਫਿਰ ਭਾਨ ਸਿਆਂ, ਕਿਹੜਾ ਕਿਹੜਾ ਅਗਾਂਹ ਭੁਗਤਿਆ ਸੀ? ਭਾਨ ਸਿੰਘ ਦੀ ਫਿਰ ਸਮਾਧੀ ਖੁੱਲ੍ਹੀ ਤੇ ਉਸਨੇ ਗੱਲ ਦਾ ਮਤਲਬ ਨਾ ਸਮਝ ਕੇ ਪੁੱਛਿਆ, ਕੀ ਕਿਹਾ ਏ? ਅੱਖਾਂ ਨੂੰ ਹੋਰ ਜ਼ੋਰ ਦੀ ਟੱਟਦੇ ਹੋਏ ਪਾਲਾ ਸਿੰਘ ਬੋਲਿਆ, ਕੀ? ਮੈਂ ਤੇ ਕੁਝ ਨਹੀਂ ਕਿਹਾ। ਸੋਚ ਕੇ, ਹਾਂ ਸੱਚ ਮੈਂ ਕਿਹਾ ਸੀ ਲਾਖੇ ਢੱਗੇ ਨੂੰ ਨਾ ਜੋੜੀਂ, ਸਾਰੀ ਰਾਤ ਵਿਚਾਰਾ ਖੂਹ ਅੱਗੇ ਜੁੱਤਿਆ ਰਿਹਾ ਏ। ਭਾਨ ਸਿੰਘ ਬੁੱਲ੍ਹਾਂ ਤੇ ਜੀਭ ਫੇਰਦਾ ਹੋਇਆ ਬੋਲਿਆ, ਓਏ ਛੱਡ ਨਾ, ਤੂੰ ਤੇ ਕਹਿੰਦਾ ਸੀ, ਤੂੰ ਤੇ ਕਹਿੰਦਾ ਸੈਂ। ਗੱਲ ਦਾ ਚੇਤਾ ਭੁਲਾ ਕੇ, ਆਹੋ ਮਿਲਿਆ ਸੀ, ਪਰ ਉਹਨ ਮੈਥੋਂ ਭਾੜੇ ਦੇ ਦੋ ਰੁਪਈਏ ਚਲੀ ਗਈ ਸੀ। ਹੱਸਣ ਲੱਗ ਪਿਆ। ਪਾਲਾ ਸਿੰਘ ਮੂੰਹ ਤੇ ਹੱਥ ਫੇਰਦਾ ਹੋਇਆ ਬੋਲਿਆ, ਬਈ ਭਾਨ ਸਿਆਂ ਅੱਜ ਅੱਜ ਤੇ ਹੱਦ ਹੋ ਗਈ, ਮੈਨੂੰ ਤੇ ਕਦੇ ਨਹੀਂ ਸੀ। ਗੱਲ ਕਰਦਿਆਂ ਕਰਦਿਆਂ ਉਸ ਦਾ ਕੁਝ ਖਾਣ ਨੂੰ ਜੀ ਕੀਤਾ। ਉਸ ਨੂੰ ਪਤਾ ਲੱਗਾ ਕਿ ਜਿਹੜਾ ਸੁੱਖੇ ਤੋਂ ਵਧਿਆ ਹੋਇਆ ਸੇਰ ਕੁ ਗੁੜ ਸਾਹਮਣੇ ਪਿਆ ਸੀ, ਉਹ ਸਾਰਾ ਹੀ ਖਾਧਾ ਗਿਆ ਏ। ਭਾਈ ਜੀ ਜਾਓ ਖਾਂ ਕੁਝ ਖਾਣ ਨੂੰ ਲਿਆਓ। ਭਾਈ ਜੀ ਝੂਟੇ ਲੈ ਰਹੇ ਸਨ। ਬਿਨਾਂ ਕੁਝ ਕਹੇ ਸੁਣੇ ਰੁਪਇਆ ਲੈ ਕੇ ਬਾਹਰ ਚਲੇ ਗਏ ਤੇ ਗਲੀ ਦਾ ਮੋੜ ਮੁੜਨ ਤੇ ਉਹਨਾਂ ਨੂੰ ਚੇਤੇ ਹੀ ਭੁੱਲ ਗਿਆ ਕਿ ਉਹ ਕਿਸ ਕੰਮ ਜਾ ਰਹੇ ਸਨ। ਪਰ ਝੱਟ ਹੀ ਗੱਲ ਦਾ ਚੇਤਾ ਆ ਗਿਆ। ਬੜੀ ਚੌਕਸੀ ਨਾਲ ਹਟਵਾਣੀਏ ਦੀ ਹੱਟੀ ਪਹੁੰਚੇ। ਉੱਥੋਂ ਧੇਲੀ ਦੀਆਂ ਰਿਉੜੀਆਂ ਤੁਲਾ ਕੇ ਉਹ ਦਿਮਾਗ ਤੇ ਸਾਰਾ ਜ਼ੋਰ ਦਿੰਦੇ ਹੋਏ ਡੇਰੇ ਜਾ ਪੁੱਜੇ। ਅੱਗੇ ਰੰਗਰੂਟ ਫੌਜ ਸਾਰੀ ਲਮਲੇਟ ਹੋਈ ਸੀ ਤੇ ਪੱਕੇ ਫੌਜੀਆਂ ਵਿੱਚੋਂ ਕੋਈ ਛੱਤ ਵੱਲ ਨੀਝ ਲਈ ਬੈਠਾ ਸੀ ਤੇ ਕੋਈ ਹੱਸ ਰਿਹਾ ਏ।
ਤਾਂ ਉੱਥੇ ਹੀ ਬੁੱਤ ਬਣ ਗਿਆ ਹੈ ਤੇ ਜੇ ਅਗਾਂਹ ਝੁਕ ਕੇ ਦੂਸਰੇ ਨੂੰ ਬੁਲਾਉਣ ਲੱਗਾ ਤਾਂ ਉੱਥੇ ਹੀ ਉੱਥੇ ਹੀ ਰਹਿ ਗਿਆ। ਸੁੱਤੇ ਤਾਂ ਸੁੱਤੇ ਹੀ ਰਹੇ, ਪਰ ਜਾਗਦਿਆਂ ਨੂੰ ਰਿਉੜੀਆਂ ਵੀ ਭੂਤਾਂ ਦੇ ਸੱਤੂ ਬਣ ਗਈਆਂ। ਪਾਲਾ ਸਿੰਘ ਨੇ ਇੱਕ ਹੋਰ ਰੁਪਇਆ ਕੱਢ ਕੇ ਭਾਈ ਹੋਰਾਂ ਨੂੰ ਦਿੱਤਾ। ਉਹ ਉਂਝ ਤਾਂ ਖੌਰੇ ਨਾਂਹ ਹੀ ਕਰ ਦਿੰਦੇ, ਪਰ ਇੱਕ ਤਾਂ ਧੇਲੀ ਖੱਟਣ ਦੇ ਮਾਰੇ ਤੇ ਦੂਜੇ ਪਹਿਲੀਆਂ ਰਿਉੜੀਆਂ ਵਿੱਚੋਂ ਇੱਕ ਦਾਣਾ ਵੀ ਨਾ ਮਿਲਣ ਕਰਕੇ ਹੀ ਤੁਰ ਪਏ। ਇਸ ਵੇਲੇ ਉਹ ਬੜੀ ਚੇਤੰਨਤਾ ਨਾਲ ਇਸ ਗੱਲ ਦਾ ਚੇਤਾ ਰੱਖਣ ਦੀ ਕੋਸ਼ਿਸ਼ ਕਰ ਰਹੇ ਸਨ ਕਿ ਜਿਸ ਕੰਮ ਲਈ ਜਾ ਰਹੇ ਨੇ ਉਹ ਭੁੱਲ ਨਾ ਜਾਵੇ ਤੇ ਰਾਹੋਂ ਕੁਰਾਹੇ ਵੀ ਨਾ ਪੈਣ। ਜੀਕਣ ਸੁਣਾਈ ਤੇ ਤਰ ਰਿਹਾ ਅਣਤਾਰੂ ਉਸ ਨੂੰ ਘੁੱਟ-ਘੁੱਟ ਕੇ ਜੱਫੇ ਪਾਉਂਦਾ ਹੈ ਕਿ ਇਸ ਨੂੰ ਛੱਡਿਆ ਨਹੀਂ ਤੇ ਡੁੱਬਾ ਨਹੀਂ। ਮੋਢੇ ਦਾ ਪਰਨਾ ਉਹ ਪਤਾ ਨਹੀਂ ਕਿੱਥੇ ਰੱਖ ਬੈਠੇ ਸਨ। ਇਹ ਚੇਤਾ ਹੀ ਭੁੱਲ ਗਿਆ ਕਿ ਉਸ ਵਿੱਚ ਤਾਂ ਰਿਉੜੀਆਂ ਬੰਨ੍ਹ ਕੇ ਲਿਆਂਦੀਆਂ ਸਨ। ਉਹ ਲੱਭਣ ਲਈ ਮੰਜੇ ਦੇ ਹੇਠ ਉੱਤੇ ਫੋਲਾ-ਫਾਲੀ ਕਰਨ ਲੱਗੇ। ਜਦ ਚੋਖਾ ਚਿਰ ਬੀਤ ਗਿਆ ਤਾਂ ਭਾਈ ਹੋਰੀਂ ਰਿਉੜੀਆਂ ਲੈ ਕੇ ਨਾ ਆਏ ਤਾਂ ਪਾਲਾ ਸਿੰਘ ਨੂੰ ਰਿਉੜੀਆਂ ਦਾ ਚੇਤਾ ਆਇਆ। ਉਹ ਉੱਠ ਕੇ ਉਹਨਾਂ ਦੇ ਮਗਰ ਗਿਆ, ਪਰ ਉਹ ਵੀ ਮੁੜ ਕੇ ਨਾ ਬਹੁੜਿਆ। ਨਿਰਮਲੇ ਮਹਾਤਮਾ ਜੀ ਇਸ ਕੰਮ ਵਿੱਚ ਜ਼ਰਾ ਪੱਕੇ ਸਨ। ਘੰਟਾ ਕੁ ਪਿੱਛੋਂ ਜਾਂ ਉਹਨਾਂ ਦੀ ਖੁਮਾਰੀ ਕੁਝ ਹੌਲੀ ਹੋਈ ਤਾਂ ਫਿਰ ਚੇਤਾ ਆਇਆ ਜੋ ਤਿੰਨ ਬੰਦੇ ਜਿਹੜੇ ਰਿਉੜੀਆਂ ਲੈਣ ਗਏ ਸਨ, ਉਹਨਾਂ ਵਿੱਚੋਂ ਕੋਈ ਨਹੀਂ ਬਹੁੜਿਆ। ਆਪ ਨੂੰ ਉਪਕਾਰ ਨੇ ਟਿਕਣ ਨਾ ਦਿੱਤਾ। ਭਾਵੇਂ ਇਸ ਉਪਕਾਰ ਦੀ ਨੀਂਹ ਰਿਉੜੀਆਂ ਦੇ ਤਿਲਾਂ ਤੇ ਹੀ ਉਸਰੀ ਹੋਈ ਸੀ, ਉੱਠ ਕੇ ਉਹਨਾਂ ਨੂੰ ਲੱਭਣ ਤੁਰ ਪਏ। ਦੀਵਾ ਜਗਣ ਦਾ ਵੇਲਾ ਹੋ ਚੁੱਕਾ ਸੀ। ਬਾਜ਼ਾਰ ਪਹੁੰਚੇ, ਬਥੇਰੀ ਢੂੰਡ-ਭਾਲ ਕੀਤੀ, ਪਰ ਤਿੰਨਾਂ ਵਿੱਚੋਂ ਕੋਈ ਨਾ ਲੱਭਾ। ਹਾਰ ਹੱਟ ਕੇ ਜਦ ਡੇਰੇ ਮੁੜ ਆ ਰਹੇ ਸਨ ਤਾਂ ਰਸਤੇ ਵਿੱਚ ਇੱਕ ਥਾਂ ਖੂਹੀ ਦਾ ਪਾਣੀ ਇਕੱਠਾ ਹੋ ਕੇ ਗੰਦਾ ਚੱਲਾ ਬਣਿਆ ਹੋਇਆ ਸੀ। ਉਹ ਡਿੱਠਾ, ਪਾਲਾ ਸਿੰਘ ਉਸ ਵਿੱਚ ਮੂਧੇ ਮੂੰਹ ਪਿਆ ਸੀ। ਕਈ ਬੰਦੇ ਉਸ ਨੂੰ ਹਲੂਣ ਰਹੇ ਸਨ, ਪਰ ਉਹ ਇਹੋ ਹੀ ਕਹੀ ਜਾਂਦਾ ਸੀ, "ਓ ਮੈਨੂੰ ਅੱਗ ਲੱਗ ਗਈ ਲੋਕੋ, ਮੇਰੇ ਕੱਪੜੇ ਸੜਦੇ ਜਾਂਦੇ ਜੇ, ਢਿੱਡ ਮੇਰੇ ਤੇ ਪਾਣੀ ਪਾ ਕੇ ਬੁਝਾ ਦਿੱਤੀ, ਪਰ ਪਿੱਠ ਅਜੇ ਬਲਦੀ ਪਈ ਜੇ, ਪਿੱਠ ਤੇ ਬਾਲਟੀ ਪਾਓ, ਹਾਏ ਓਏ ਮੈਂ ਮਰ ਗਿਆ।" ਸੰਤਾਂ ਨੇ ਸਭ ਕੁਝ ਡਿੱਠਾ ਤੇ ਚੁੱਪ ਕੀਤੇ ਡੇਰੇ ਵੱਲ ਚਲੇ ਗਏ, ਪਰ ਭਾਈ ਹੋਰਾਂ ਦਾ ਕਿਤੇ ਪਤਾ ਨਾ ਲੱਗਾ। ਉਹ ਲੇਟਣ ਲਈ ਮੰਜੇ ਤੇ ਬੈਠੇ, ਹੇਠਾਂ ਕੋਈ ਚੀਜ਼ ਉਹਨਾਂ ਦੇ ਪੈਰ ਨੂੰ ਸੁਲਕੀ। ਜਾਂ ਉਹਨਾਂ ਥੱਲੇ ਝਾਤੀ ਮਾਰੀ ਤਾਂ ਭਾਈ ਹੋਰਾਂ ਗੁੱਛਾ-ਮੁੱਛਾ ਬਣੇ ਹੇਠਾਂ ਪਏ ਸਨ ਤੇ ਰੁਪਇਆ ਉਹਨਾਂ ਦੀ ਮੁੱਠ ਵਿੱਚ ਉਸੇ ਤਰ੍ਹਾਂ ਘੁੱਟਿਆ ਹੋਇਆ ਸੀ। ਸੰਤਾਂ ਨੇ ਭਾਈ ਹੋਰਾਂ ਨੂੰ ਹਿਲਾ-ਬੁਲਾ ਕੇ ਬਾਹਰ ਕੱਢਣ ਦਾ ਯਤਨ ਕੀਤਾ, ਪਰ ਉਹ ਸਗੋਂ ਸੁੰਗੜਦੇ ਜਾਂਦੇ ਸਨ ਤੇ ਕਹਿ ਰਹੇ ਸਨ, "ਫੜੋ, ਫੜੋ ਬਚਨੇ ਨੂੰ ਆਣ ਕਰ ਕਰ ਕੇ। ਸਰਦਾਰ ਪਾਲਾ ਸਿੰਘ ਜੀ, ਤੁਸੀਂ ਕਿਹਾ ਸੀ ਨਾ ਅਸੀਂ ਇਹਦੀ ਖ਼ਬਰ ਲਵਾਂਗੇ। ਛੇਤੀ ਕਰੋ, ਵੇਖੋ ਮੇਰਾ ਆਣ ਕਰ ਕਰ ਕੇ ਗਲਾ ਘੁੱਟੀ ਜਾਂਦਾ ਜੇ, ਇਹਨੇ ਮੈਨੂੰ ਬੜੀ ਜ਼ੋਰ ਨਾਲ ਮੂੰਹ ਵਿਚਲਾ ਥੁੱਕ ਅੰਦਰ ਲੰਘਾ ਕੇ ਮਾਰ ਸੁੱਟਣਾ ਜੇ। ਓਏ ਬੌਹੜੀ ਓਏ, ਮੇਰੇ ਮੂੰਹ 'ਚ ਆਣ ਕਰ ਕਰ ਕੇ ਰੇਤ ਭਰੀ ਜਾਂਦਾ ਜੇ, ਓਏ ਮੇਰਾ ਮੂੰਹ ਸੁੱਕਦਾ ਜਾਂਦਾ ਏ, ਕੱਢੋ ਮੇਰੇ ਮੂੰਹ 'ਚੋਂ ਰੇਤ ਆਣ ਕਰ ਕਰ ਕੇ।" ਇੱਧਰ ਸਭ ਬੇਹੋਸ਼ ਸਨ। ਸੰਤਾਂ ਨੂੰ ਫਿਰ ਖ਼ਿਆਲ ਆਇਆ ਕਿ ਉੱਤੋਂ ਰਾਤ ਆਈ ਹੈ ਤੇ ਇਹਨਾਂ ਲੋਥਾਂ ਦਾ ਕੀ ਬਣੇਗਾ। ਉਹਨਾਂ ਨੇ ਸਭਨਾਂ ਨੂੰ ਉਠਾ-ਉਠਾ ਕੇ ਹਲੂਣਨਾ ਸ਼ੁਰੂ ਕੀਤਾ। ਹੋਰ ਤਾਂ ਸਾਰੇ ਉੱਠ ਕੇ ਡਿੱਗਦੇ ਢਹਿੰਦੇ ਚਲੇ ਗਏ, ਪਰ ਪ੍ਰਤਾਪ ਸਿੰਘ ਹਜ਼ਾਰ ਯਤਨ ਕਰਕੇ ਵੀ ਨਾ ਉੱਠਿਆ। ਜਦ ਸੰਤਾਂ ਨੇ ਗਹੁ ਨਾਲ ਉਸ ਵੱਲ ਡਿੱਠਾ ਤਾਂ ਉਹ ਡਰ ਗਏ ਤੇ ਆਪਣਾ ਬਿਸਤਰਾ ਕਰਮੰਡਲ ਚੁੱਕ ਕੇ ਨੱਠਣ ਲਈ ਤਿਆਰ ਹੋ ਪਏ, ਪਰ ਇਹ ਸੋਚ ਕੇ ਕਿ ਇਸ ਹਾਲਤ ਵਿੱਚ ਜਾਣਾ ਤਾਂ ਮੁਸ਼ਕਲ ਹੈ, ਫਿਰ ਉੱਥੇ ਹੀ ਲੇਟ ਗਏ। ਦੂਜੇ ਦਿਨ ਚੰਗਾ ਸੂਰਜ ਚੜ੍ਹ ਆਇਆ ਤਾਂ ਸੰਤ ਇੱਕ ਦੋ ਆਕੜਾਂ ਲੈ ਕੇ ਉੱਠ ਬੈਠੇ। ਉਹਨਾਂ ਚੌਹੀਂ ਪਾਸੀਂ ਵੇਖਿਆ, ਪਰ ਭਾਈ ਹੋਰਾਂ ਕਿਤੇ ਨਾ ਦਿਸੇ। ਇਸ ਵੇਲੇ ਉਹਨਾਂ ਦਾ ਬੁਰਾ ਹਾਲ ਹੋ ਰਿਹਾ ਸੀ। ਫਿਰ ਉਹਨਾਂ ਨੂੰ ਰਾਤ ਦੀ ਸਾਰੀ ਗੱਲ ਚੇਤੇ ਆਈ ਤੇ ਇਹ ਵੀ ਯਾਦ ਆ ਗਿਆ ਕਿ ਭਾਈ ਹੋਰਾਂ ਨੂੰ ਮੰਜੇ ਹੇਠਾਂ ਛੱਡ ਕੇ ਸੁੱਤੇ ਸਨ, ਪਰ ਹੁਣ ਉਹ ਕਿਤੇ ਨਹੀਂ ਸਨ ਦਿਸਦੇ। ਫਰਸ਼ 'ਤੇ ਜਿਹੜਾ ਇੱਕ ਗੱਭਰੂ ਮੂੰਹ ਪਰਨੇ ਪਿਆ ਸੀ, ਉਹ ਵੀ ਹੈ ਨਹੀਂ ਸੀ। ਸੰਤਾਂ ਨੂੰ ਡਰ ਜਿਹਾ ਭਾਸਣ ਲੱਗਾ ਤੇ ਉਹਨਾਂ ਉੱਥੋਂ ਤਿਲਕਣ ਦੀ ਕੀਤੀ। ਉਹ ਪਿੰਡੋਂ ਅਜੇ ਮਸੇ ਅੱਧੇ ਕੁ ਮੀਲ ਗਏ ਸਨ ਜੋ ਉਹਨਾਂ ਡਿੱਠਾ, ਬਚਨ ਸਿੰਘ ਭਾਈ ਹੋਰਾਂ ਨੂੰ ਪਿੱਠ 'ਤੇ ਲੱਦੀ ਤੁਰਿਆ ਆ ਰਿਹਾ ਹੈ। ਪਰ ਸੰਤਾਂ ਨੇ ਅੱਖ ਬਚਾ ਕੇ ਖਿਸਕਣ ਦੀ ਕੀਤੀ।